ਕੱਲੀ ਜਾਣੀ ਲੈ ਜਾ। ਲਓ ਜੀ, ਆਹ ਦੇਖੋ ਕਿਆ ਸੀਨ ਆ ਯਾਰ, ਇੱਥੇ ਫੋਟੋ ਇੰਨੀ ਘੈਂਟ ਆਂਦੀ ਨਾ, ਪੁੱਛੋ ਨਾ ਕੋਈ। ਹਾਂਜੀ, ਤੇ ਅੱਜ ਕੱਲ੍ਹ ਦੇ ਬੱਚਿਆਂ ਦਾ ਹਾਲ ਦੇਖ ਲਓ, ਵਿਗੜੇ ਬੱਚੇ। ਇੱਧਰ ਦੇਖੋ, ਇਹ ਵਿਗੜੇ ਬੱਚਿਆਂ ਦਾ ਹਾਲ ਦੇਖ ਲਓ ਤੁਸੀਂ। ਇੱਧਰ ਦੇਖ, ਕਿੱਦਾਂ ਦੇਖਦਾ, ਦੇਖਿਓ, ਦੇਖਿਓ। ਆਹ ਦੇਖ ਲਓ ਹਾਲ ਅੱਜ ਕੱਲ੍ਹ ਦੇ ਬੱਚਿਆਂ ਦੇ, ਕਿੱਦਾਂ ਨੀਝ ਲਾਈ ਜਾਂਦੇ ਵੀ ਨਿੱਕੇ ਜਿਹੇ ਨੇ, ਆਹ ਟਿੱਡੇ ਜਿਹੇ ਨੇ ਫੋਨ 'ਚ। ਲੋਕਾਂ ਨੇ ਸਾਨੂੰ ਕੱਢਣੀਆਂ ਗਾਲਾਂ, ਜਿਨ੍ਹਾਂ ਨੇ ਦੇਖਣੀ ਨਾ ਵੀਡੀਓ, ਉਹਨਾਂ ਨੇ ਕੱਢਣੀਆਂ ਗਾਲਾਂ ਵੀ ਇਹਨਾਂ ਨੂੰ ਸ਼ਰਮ ਨਹੀਂ ਹੈਗੀ, ਬੱਚਿਆਂ ਨੂੰ ਕਿੱਦਾਂ ਫੋਨ ਦਿਖਵਾ ਰਹੇ ਨੇ। ਆਹ ਦੇ, ਪਹਿਲੀ ਤਾਂ ਵਿਗੜੀ ਵਿਗੜੀ, ਆ ਵੀ ਵਿਗੜ ਗਿਆ ਨਿੱਕੜਾ ਜਿਹਾ। ਲੈ, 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 ਦਾਦੀ ਦੇ ਹਾਲ ਦੇਖ ਲਓ, ਦਾਦੀ ਦੇ ਹਾਲ ਦੇਖ ਲਓ ਤੁਸੀਂ। ਇਹ ਦਾਦੀ ਦੀ ਮਿਹਰਬਾਨੀ ਸਾਰੀ। ਹੋਰ।
ਮੈਂ ਤੇ ਓਦਾਂ ਵੇਖਾਂ, ਮੈਂ ਕਿਹਾ ਵੇਖਦਾ ਏ।
ਦੇਖਿਓ। ਤੇ ਉਹ ਸਕਰੀਨਾਂ ਚੇਂਜ ਹੁੰਦੀਆਂ ਉਹਨੂੰ ਫਟਾਫਟ, ਤਾਂ ਕਰਕੇ ਉਹਨੂੰ ਉਹ ਦੇਖਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਇਸ Vlog ਦੀ ਸ਼ੁਰੂਆਤ ਆਪਾਂ ਕਰਨ ਲੱਗੇ ਆ ਲਗਭਗ ਸ਼ਾਮ ਨੂੰ 3-4 ਵਜੇ, 4 ਵਜੇ ਦਾ ਟਾਈਮ ਹੈ। ਤੇ ਅੱਜ ਬਹੁਤ ਜ਼ਿਆਦਾ ਬਿਜ਼ੀ ਸੀਗਾ ਸ਼ੈਡਿਊਲ ਸਾਡਾ। ਅਸੀਂ ਘੁੰਮ ਫਿਰ ਕੇ ਆਏ ਹਾਂ ਥੋੜ੍ਹਾ ਜਿਹਾ ਤੇ ਇੱਕ ਨਵੀਂ ਚੀਜ਼ ਅਸੀਂ ਦੇਖ ਕੇ ਆਏ ਹਾਂ ਤੇ ਉਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ ਜ਼ਰੂਰ, ਤੁਹਾਡੇ ਨਾਲ ਸ਼ੇਅਰ ਕਰਾਂਗੇ, ਹੈ ਨਾ। ਤੇ ਫਿਲਹਾਲ ਹੁਣ ਸ਼ਾਮ ਹੋਈ ਹੈ ਤੇ ਸਭ ਤੋਂ ਪਹਿਲਾਂ ਤੇ ਅਸੀਂ ਹੁਣ ਭੁੱਖ ਲੱਗੀ ਸੀ ਦੁਪਹਿਰ ਦੀ ਤੇ ਆਪਣਾ ਖਾਣਾ ਪਾਣੀ, ਨਾਸ਼ਤਾ ਪਾਣੀ ਆਪਣਾ ਬਾਹਰੋਂ ਆਇਆ, ਮਤਲਬ ਬਾਹਰੋਂ ਬਾਹਰਲਾ ਖਾਣਾ ਹੁਣ ਲੈ ਕੇ ਆਏ ਆ ਤੇ ਖਾਵਾਂਗੇ। ਤੇ ਬੱਚੇ ਤੁਸੀਂ ਦੇਖ ਹੀ ਲਿਆ ਕੀ ਕਰ ਰਹੇ ਨੇ, ਹੈ ਨਾ। ਤੇ ਬਾਕੀ ਤੁਸੀਂ ਪਿਛਲੇ Vlog 'ਚ ਦੇਖਿਆ ਸੀ ਕਿ ਵੀ ਉਹ ਰਾਜਵੀਰ ਜਵੰਦੇ ਦੀ ਤੁਸੀਂ ਖਬਰ ਵੇਖੀ ਤੇ ਹੁਣ ਮੈਂ ਮਤਲਬ ਖਬਰਾਂ ਆ ਰਹੀਆਂ ਕਿ ਹੁਣ ਕਾਫੀ ਸੁਧਾਰ ਹੈ ਕਹਿੰਦੇ ਸਿਹਤ ਦੇ ਵਿੱਚ। ਤੇ ਬਾਕੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਵੀ ਠੀਕ ਠਾਕ ਹੋਵੇ, ਹੈ ਨਾ। ਬਹੁਤ ਜ਼ਿਆਦਾ ਦੁੱਖ ਹੁੰਦਾ ਆਪਣੇ ਪੰਜਾਬ ਦੇ, ਹੈ ਨਾ, ਪੁੱਤ ਨੇ ਤੇ ਫਿਰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਤੇ ਬਾਕੀ ਹੁਣ ਭੁੱਖ ਲੱਗੀ ਹੈ ਤੇ ਹੁਣ ਇਹ ਖਾਣ ਪੀਣ ਲੱਗੇ ਨੇ ਤੇ ਤੁਹਾਨੂੰ ਮੈਂ ਮਾੜੀ ਜਿਹੀ ਨਿਗਾਹ ਮਰਵਾ ਦੇਣਾ ਤੇ ਤੁਸੀਂ ਦੇਖ ਲਓ ਕੀ ਕੀ ਖਾਣ ਲੱਗੇ ਨੇ, ਠੀਕ ਹੈ। ਤੇ ਆਹ ਦੇਖੋ ਤੁਸੀਂ, ਇਹ ਆਏ ਸਮੋਸੇ, ਬ੍ਰੈਡ ਤੇ ਇੱਧਰ ਇਹ ਹੈਗੇ ਨੇ ਸਪਰਿੰਗ ਰੋਲ ਥੋੜ੍ਹੇ ਜਿਹੇ, ਤੇ ਮੈਂ ਆਪਣੇ ਲਈ ਬਰਗਰ ਲੈ ਕੇ ਆਇਆ ਸੀਗਾ। ਮੈਂ ਆਪਣੇ ਵਾਸਤੇ ਲੈ ਕੇ ਆਇਆ ਨਾ ਪੁੱਤ, ਤੂੰ ਬ੍ਰੈਡ ਤੇ ਸਮੋਸੇ ਤੇ ਉਹ ਸਪਰਿੰਗ ਰੋਲ ਆਇਆ ਤੁਹਾਡੇ ਵਾਸਤੇ, ਠੀਕ ਹੈ? ਖਾ ਲਓ, ਖਾ ਲੈ, ਖਾ ਲੈ।
ਮੈਂ ਨਾ ਆਪਣੇ ਲਈ ਬਰਗਰ ਲੈ ਕੇ ਆਇਆ ਸੀ, ਤੇਰੇ ਵਾਸਤੇ ਨਹੀਂ ਸੀ ਲੈ ਕੇ ਆਇਆ। ਅੱਛਾ, ਮੈਨੂੰ ਵੀ ਭੁੱਖ ਲੱਗੀ, ਮੈਂ ਨਹੀਂ ਨਾ ਖਾਣਾ, ਮੇਰੇ ਜਲਨ ਹੁੰਦੀ ਨਾ, ਮੈਂ ਤਾਂ ਨਹੀਂ ਖਾਂਦਾ ਹੈਗਾ ਉਹ ਸਮੋਸੇ ਵਗੈਰਾ।
ਚੱਲ ਤੂੰ ਬ੍ਰੈਡ ਤੇ ਸਮੋਸਾ ਖਾ ਲੈ। ਤੂੰ ਹੋਰ ਲੈ ਲਈ।
ਤੈਨੂੰ ਫਿਰ ਹੋਰ ਲਿਆ ਦੋ, ਇਹ ਖਾ ਲੈ ਫਿਰ, ਚੱਲ ਇਹ ਖਾ ਲੈ, ਮੈਂ ਹੋਰ ਤੈਨੂੰ ਮੈਂ ਲਿਆ ਦੂੰਗਾ ਬਰਗਰ ਸ਼ਾਮੀ।
ਚੱਲ ਫਿਰ ਸ਼ਾਮੀ ਆਪਾਂ ਮੇਲ ਜਾਣਾ ਨੀ,
ਉਹ ਸ਼ਾਮੀ ਮੇਲੇ ਤੇ ਜਾਣਾ ਨਾ, ਮੇਲੇ ਜਾਣਾ ਨਾ, ਬਸ ਫਿਰ ਚੁੱਪ ਚੁੱਪ ਖਾ ਲੈ, ਮੇਲੇ ਤੇ ਜਾਣਾ ਨਾ,
ਤੈਨੂੰ ਸ਼ਾਮੀ ਖਵਾ ਦਾਂਗੇ। ਸ਼ਬਰੀਤ ਦਾ ਸਮੋਸੇ ਵੀ ਪਏ ਨੇ ਤੇ ਸਪਰਿੰਗ ਰੋਲ ਵੀ।
ਖਾ ਲੈ ਖਾ ਲੈ। ਐਂ ਕਰਦੀ ਏ। ਹੁਣ ਸ਼ਾਮ ਨੂੰ ਮੇਲੇ ਤੇ ਵੈਸੇ ਕਹਿ ਤੇ ਰਿਹਾ ਮਨੀ, ਬਾਕੀ ਇਹਨਾਂ ਨੂੰ ਪਤਾ ਹੁਣ ਮੰਮੀ ਡੈਡੀ ਨੂੰ ਤੇ ਇਹਨਾਂ ਨੂੰ ਮੇਲੇ ਤੇ ਜਾਣਾ ਕਿ ਨਹੀਂ ਜਾਣਾ। ਮੰਮੀ ਜਾਣਾ ਮੇਲੇ ਤੇ? ਜਾਣਾ ਮਨਪ੍ਰੀਤ ਮੇਲੇ ਤੇ? ਠੀਕ ਹੈ। ਸ਼ਬਰੀ ਜਾਣਾ ਮੇਲੇ ਤੇ? ਬੋਲਦੀ ਨਹੀਂ ਸ਼ਬਰੀ ਖੁੱਲ ਕੇ।
ਜਾਣਾ ਹੈ?
ਹਾਂ, ਸਹੀ ਗੱਲ ਦੱਸ ਦਿੰਦਾ ਵੀ ਜਾਣਾ ਹੈ।
ਆਹੋ, ਕੁਛ ਨਾ ਬੋਲਣਾ ਵੀ ਹੈ ਨਾ, ਬੰਦਾ ਇਹੀ ਹੁੰਦਾ ਵੀ ਹਾਂ ਬਈ ਮਤਲਬ ਹਾਂ ਹੀ ਹੈ, ਜਾਣਾ ਹੀ ਹੈ। ਤੇ ਆਪਾਂ ਹੁਣ ਬਰਗਰ ਖਾਈਏ, ਭੁੱਖ ਮਿਟਾਈਏ, ਸ਼ਾਮ ਨੂੰ ਜਾਂਦੇ ਆ ਮੇਲੇ ਤੇ।
ਚਾਚੀ ਦੀ ਸ਼ਕਲ ਹੀ ਦੱਸਦੀ ਹੈ।
ਇੱਧਰ ਦੇਖ ਲਓ।
ਲੈ ਲੈ ਤੂੰ ਆਪਣੇ ਤਰੀਕੇ ਨਾਲ ਖਾ ਲੈ ਜੋ ਖਾਣਾ।
ਚਲੋ ਇੱਧਰ ਹੁਣ ਸੰਗਤਾਂ ਸ਼ਾਮ ਦਾ ਟਾਈਮ ਤੇ ਤਿਆਰ ਹੋ ਰਹੀਆਂ ਮੇਲੇ ਵਾਸਤੇ।
ਚਲੋ
ਤੇ ਸਭ ਤੋਂ ਪਹਿਲਾਂ ਜਿਹੜੀ ਸੰਗਤ ਤਿਆਰ ਹੋਈ ਆ, ਆਹ ਦੇਖੋ, ਇੱਧਰ ਦੇਖੋ, ਆਹ ਸੰਗਤ ਸਭ ਤੋਂ ਪਹਿਲਾਂ ਤਿਆਰ ਹੋਈ। ਸੰਗਤ ਜੀ ਇੱਧਰ ਵਿਖਾਓ ਆਪਣਾ ਚਿਹਰਾ, ਦੇਖੋ ਫੁੱਲ ਦੇ ਕਿੱਦਾਂ ਲਾਇਆ, ਲਬੂਬੂ ਦੇ ਮਗਰ ਹੀ ਪਈ, ਦੇਖੋ ਬੈਗ ਪਾਇਆ ਹੋਇਆ ਹੈ।
ਲਾਬੂਬੂ ਵਾਲਾ। ਜਦੋਂ ਦਾ ਉੱਥੇ ਲਾਬੂਬੂ ਵੇਖਿਆ ਨਾ, ਉਦੋਂ ਦਾ ਲਾਬੂਬੂ ਲਾਬੂ।
ਲਬੂਬੂ ਮਹਿੰਗਾ ਹੈ ਭਰਾਵਾ, ਉਹ ਨਾ ਮੰਗੀ, ਲਬੂਬੂ ਲਬਾਬੂ ਨਾ ਮੰਗੀ,
ਮੈਂ ਨਹੀਂ ਜਾਂਦਾ ਤੇਰੇ ਨਾਲ, ਮੈਂ ਨਹੀਂ ਜਾਣਾ।
ਮੈਂ ਮੰਗਾਂਗੀ।
ਓਏ, ਉਹ ਚ ਭੂਤ ਹੁੰਦਾ ਹੈ ਕਹਿੰਦੇ
ਹਾਂ ਪਚੇੜਾ ਪੈਣੇ ਆ, ਕਹਿੰਦੇ ਮਨਹੂਸ ਹੁੰਦਾ ਲਬੂਬੂ।
ਲਬੂਬੂ ਚ।
ਕਿਉਂ ਮਨੂਸ ਹੁੰਦਾ?
ਹਾਂ ਵੈਸੇ ਹੀ ਕਹਿੰਦੇ ਨੇ, ਕਹਿੰਦੇ ਨੇ।
ਆਹ ਐਵੇਂ ਹੀ ਮਾਰਦੇ ਨੇ।
ਅੱਛਾ
ਐਵੇਂ ਹੀ ਮਾਰ।
ਹਾਂਜੀ, ਤੇ ਹੁਣ ਫਾਈਨਲੀ ਆਪਾਂ ਚੱਲੇ ਆ ਮੇਲੇ ਤੇ। ਆਇਓ ਯਾਰ ਜਲਦੀ। ਉਹ ਦੇਖੋ ਮੈਨੂੰ ਕੋਈ ਮੋਟਰਸਾਈਕਲਾਂ ਤੇ ਜਾ ਰਹੇ ਆ। ਆਹ ਦੇਖੋ, ਹੈ ਬਹਿ ਗਏ।
ਨਹੀਂ ਨਹੀਂ, ਬਹਿਣਾ ਜੀ।
ਚਲੋ ਆਏ ਚੱਲ ਅੰਦਰ ਚੱਲ। ਲਓ ਜੀ, ਇੰਨਾ ਜਾਮ, ਉਹ ਇੰਨਾ ਜ਼ਿਆਦਾ ਰਸ਼।
ਚਾਬੀ ਤੁਹਾਡੀ ਬੈਗ ਹੈਗੀ ਹੈ ਨਾ?
ਹਾਂ ਹਾਂ, ਮੇਰੇ ਕੋਲ ਹੈ। ਚਲੋ ਚਲੋ ਚਲੋ, ਚਿੱਕੜ ਮੀਂਹ ਪੈ ਗਿਆ। ਹਾਂਜੀ, ਤੇ ਹੁਣ ਮੇਲਾ ਦੇਖਣ ਪਹੁੰਚ ਚੁੱਕੇ ਆ ਤੇ ਮੇਲੇ ਦੇ ਰੰਗ ਤੁਸੀਂ ਦੇਖ ਲਓ ਵੀ ਰਸ਼। ਆਹ ਦੇਖੋ ਸਾਹਮਣੇ, ਆਹ ਦੇਖੋ ਰਸ਼ ਦੇਖੋ ਤੁਸੀਂ, ਓਏ ਹੋਏ ਹੋਏ ਹੋਏ, ਉੱਪਰੋਂ ਦੀ ਮੀਂਹ, ਕਿਆ ਬਾਤ ਹੈ।
ਵੇਖੀ, ਮੇਲੇ 'ਚ ਇਹ ਵੀ ਉੱਡ ਗਿਆ। ਉਹ ਦੇਖਦਾ ਉਹ ਬੰਦਾ ਉਹ ਸੈਲਫੀ ਸਟਿੱਕ ਲੈ ਕੇ ਆਇਆ।
ਲੰਡਨ ਹੈ, ਹਾਂ ਦੁਬਾਰਾ ਲੰਡਨ ਆ ਚੁੱਕੇ ਆ ਆਪਾਂ। ਠੀਕ ਹੈ, ਚਲੋ ਜੀ।
ਉਹ ਕਿੱਧਰ ਗਏ?
ਆ ਕਾਕਾ ਜੀ ਦੂਜੀ ਵਾਰੀ ਆ ਕੇ ਮੇਲਾ ਦੇਖਣ।
ਉਹ ਦੂਜੇ ਲੰਡਨ ਵਾਲੇ, ਉਹ ਇਕੱਲੇ ਹੀ ਪਹੁੰਚ, ਉਹ ਇਕੱਲੇ ਹੀ ਭੱਜ ਗਏ ਲੰਡਨ ਵਾਲੇ।
ਹੈਲੋ, ਉਹ ਦੇਖੋ ਇਕੱਲੇ ਹੀ ਭੱਜ ਗਏ। ਟਿਕਟਾਂ ਮੇਰੇ ਕੋਲ ਆ।
ਹੋਰ ਕੀ, ਲਗਾ ਹੀ ਨਹੀਂ ਆ ਰਹੇ, ਤੁਸੀਂ
ਕੱਲੀ ਜਾਣੀ ਲੈ ਜਾ।
ਨੰਨੋ ਨੰਨੋ ਆਵੇ
ਟਾਈਮ ਨਾਲ ਘਰ ਵੀ ਜਾਣਾ ਹੈ।
ਉਹ ਅੱਜ ਭੂਤ ਬਾਹਰ ਖੜੇ ਆ।
ਨਾ ਚੱਲ ਬਾਬਾ, ਨਾ ਚੱਲ।
ਕੀ?
ਆਂਦੇ ਹੋਏ ਚੱਲ ਕਰ ਲਈ, ਆਂਦੇ ਹੋਏ।
ਚਲੋ ਚਲੋ ਬਾਈ, ਐਂਟਰੀ ਕਰੋ ਲੰਡਨ 'ਚ।
ਲੈ ਲਓ।
ਉਹ ਖੜ ਜਾਓ, ਇਕੱਠੇ ਰਹੋ ਇੱਧਰ। ਪਹੁੰਚ ਚੁੱਕੇ हैं ਲੰਡਨ, ਲੰਡਨ ਪਹੁੰਚ ਚੁੱਕੇ हैं ਲੰਡਨ।
ਬਸ
ਨੰਨੂ ਲੰਡਨ ਪਹੁੰਚ ਚੁੱਕਾ ਹੈ ਦੂਜੀ ਵਾਰ। ਹਾ ਹਾ ਹਾ।
ਅਸੀਂ ਦੂਜੀ ਵਾਰ ਲੰਡਨ ਘੁੰਮਣ ਆਏ ਆ।
ਆਏ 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 ਆਏ। ਹਾਂਜੀ, ਇੱਧਰ ਦੇਖੋ, ਲੰਡਨ ਆ ਚੁੱਕੇ हैं ਕੀੜੇ ਮੀੜੇ। ਆ ਜਾਓ ਆ ਜਾਓ।
ਉਹ ਡਰ ਗਿਆ ਜਵਾਕ।
ਚਲੋ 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 ਬਾਈ। ਓਏ ਆ ਕੀ ਆ, ਦਰਖਤ ਖੜ ਗਿਆ ਆ ਕੇ। ਬੱਲੇ ਬੱਲੇ ਬੱਲੇ, ਆ ਕੇ ਲਵਾਂਗੇ ਬੇਟਾ, ਆ ਕੇ
ਮਨਾ ਕੀਤਾ ਸੀ ਨਾ, ਆ ਕੇ ਲਵਾਂਗੇ।
ਲੈਨੇ ਆ ਕੇ। ਚੱਲਦਾ ਸੀ ਤੈਨੂੰ। ਮੇਲਾ ਤਾਂ ਭਿੱਜ ਗਿਆ ਅੱਜ ਪਾਣੀ ਕਰਕੇ। ਹਾਏ ਹਾਏ ਹਾਏ। ਜੇ ਹੁਣ ਆਪਾਂ ਐਂਟਰੀ ਕਰਨ ਲੱਗੇ ਆ ਇਹਦੇ ਅੰਦਰ, ਜਲਪਰੀਆਂ ਦੇਖਣ ਚੱਲੇ ਆ। ਜਲਪਰੀਆਂ ਦੇਖਣ ਚੱਲੇ, ਜਲਪਰੀਆਂ। ਧਰਤੀ ਦੀਆਂ ਪਰੀਆਂ ਤਾਂ ਆਪਾਂ ਦੇਖਦੇ ਹੀ ਆ ਰੋਜ਼।
ਕਿੰਨੇ ਖੁਸ਼ ਨੇ ਜਲਪਰੀਆਂ ਵੇਖਣ ਨੂੰ।
ਜਾ ਭਰਾਵਾ, ਕੰਮ ਕਰ। ਪੰਜ। ਆਹਾ, ਕੂਲਰ ਚੱਲ ਆ ਬਾਈ। ਓਹੋ, ਆ ਗਈ ਗੁਫਾ ਚ ਆ ਗਏ ਨੰਨੂ ਹੈਂ।
ਐ ਚੋਂਦੀ ਵੀ ਗੁਫਾ।
ਉਹ ਗੁਫਾ ਚੋਰੀ ਯਾਰ ਅੱਜ ਤੇ। ਚਲੋ ਚਲੋ ਚਲੋ, ਸਿਰ ਨਾ ਭੱਜ ਜਵੇ। ਓਹੋ, ਗੁਫਾ ਬਾਹਲੀ ਢੇੜ ਜੀ ਇਹਦਾ।
ਓ ਹੋ ਹੋ, ਮੈਨੂੰ ਤਾਂ
ਇੱਥੇ ਫੋਟੋ ਖਿੱਚਣੀ ਯਾਰ,
ਸਿਰ ਨਾ ਵੱਜ
ਇੱਧਰ ਉੱਧਰ ਖਿੱਚੀ।
ਫੋਟੋ ਖਿੱਚੀ। ਓਏ ਯਾਰ, ਇੱਥੇ ਤਾਂ ਹਨੇਰਾ ਹੀ ਬੜਾ ਹਾਂ। ਲਓ ਜੀ, ਮਾਹੌਲ ਚੈੱਕ ਕਰੋ ਯਾਰ। ਹਾਂ ਹਾਂ, ਇਹ ਅੰਦਰ ਦਾ ਮਾਹੌਲ ਹੈ, ਇਹ ਅੰਦਰ ਦਾ ਵਿਊ ਹੈ। ਆਹ ਦੇਖੋ, ਓ ਹੋ ਹੋ, ਕੀ ਬਾਤ।
ਇੱਥੇ ਖਿੱਚੋ ਫੋਟੋਆਂ।
ਖਿੱਚਦੇ ਆ ਫੋਟੋ ਹੀ ਖਿੱਚਣੀ ਆ, ਹੋਰ ਕਰਨਾ ਕੀ ਇੱਥੇ? ਆਏ ਕੀ ਕਰਨਾ ਆਪਾਂ? ਹਾਂ ਬੇਟਾ, ਆ ਜਾ। ਲਓ ਜੀ, ਆਹ ਦੇਖੋ ਕਿਆ ਸੀਨ ਆ ਯਾਰ, ਇੱਥੇ ਫੋਟੋ ਇੰਨੀ ਘੈਂਟ ਆਂਦੀ ਨਾ, ਪੁੱਛੋ ਨਾ ਕੋਈ। ਕਿਆ ਬਾਤ ਹੈ। ਚਲੋ ਬਾਈ, ਆ ਜਾਓ, ਚਲੋ ਚਲੋ ਅੱਗੇ। ਝਰਨੇ ਵਗ ਰਹੇ ਨੇ, ਆਹ ਦੇਖੋ, ਕਿਆ ਬਾਤ ਹੈ, ਬੜਾ ਘੈਂਟ ਵਿਊ ਹੈ ਬਾਈ, ਚੈੱਕ ਕਰੋ ਨਜ਼ਾਰੇ। ਉਹ ਇੱਥੇ ਖਿੱਚ ਯਾਰ ਫੋਟੋ, ਉਹ ਬਾਅਦ ਚ ਨਹੀਂ ਆ ਹੋਣਾ ਹੁਣੇ।
ਆ ਜੀ ਬੜਾ
ਇਹ ਇੱਧਰ ਹੱਟ ਬਣੇ ਹੋਏ ਨੇ, ਆਹ ਦੇਖੋ, ਬਹੁਤ ਸੋਹਣੇ ਸੋਹਣੇ ਜਿਹੇ ਹੱਟ ਬਣਾਏ ਹੋਏ ਨੇ। ਆਹ ਸਾਹਮਣੇ ਵੀ ਬਣਿਆ ਹੋਇਆ। ਹਾਂ ਬੇਟਾ, ਚੱਲ ਜਾ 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 ਜਾ। ਕਿਆ ਬਾਤ ਹੈ, ਇੱਧਰ ਦੇਖ ਲਓ, ਬਰਫ਼ ਹੀ ਬਰਫ਼ ਪਈ ਹੋਈ ਹੈ। ਹੈਂ, ਕਮਾਲ ਹੋ ਗਈ ਯਾਰ, ਲੁਧਿਆਣੇ 'ਚ ਬਰਫ਼, ਉਹ ਵੀ ਪਹਾੜ, ਲੁਧਿਆਣੇ 'ਚ ਪਹਾੜ। ਮੈਂ ਕਿਹਾ ਲੁਧਿਆਣੇ 'ਚ ਪਹਾੜ। ਐਂ ਕਰਕੇ ਫੋਟੋ ਖਿੱਚਾਂ ਫੋਟੋ। ਚਲੋ ਚੱਲ ਚੱਲ ਚੱਲ।
ਲਓ ਜੀ, ਬੜੀਆਂ ਜਲਪਰੀਆਂ ਵੇਖ ਲਈਆਂ ਨੰਨੂ ਨੇ ਵੀ। ਹੈ ਨੰਨੂ, ਮਜ਼ਾ ਆਇਆ? ਚਲੋ। ਆਹ ਵੇਖ, ਹੁੰਡੀ ਹੈ ਨਾਸਾ ਕਿਦਾ ਫਲਾਈਆਂ ਹੋਈਆਂ। ਲਓ ਜੀ, ਲੈਮਨ ਪੀ ਲਿਆ ਤੇ ਸਾਡਾ ਹੋ ਗਿਆ ਮੇਲਾ ਸੰਪੰਨ। ਹੁਣ ਚੱਲੀਏ ਵਾਪਸ। ਹੋਰ ਯਾਰ, ਬੜੀ ਗਰਮੀ ਹੈ। ਹਾਂ, ਕੀ ਲੈਣਾ ਬੋਲ, ਕੀ ਲੈਣਾ? ਕਦੀ ਕਹਿੰਦੀ ਮੈਨੂੰ ਹੋ ਜੇ ਇੱਕ ਚੀਜ਼ ਤੇ ਤਾਂ ਟਿਕਦੀ ਨਹੀਂ।
ਬਰਗਰ ਤੈਨੂੰ ਬਾਹਰੋਂ ਲੈ ਕੇ ਦੇਵਾਂਗਾ ਮੈਂ ਹੁਣੇ ਜਾਂਦੇ ਜਾਂਦੇ। ਦਾਦੂ ਦਾ ਫੋਨ ਆਇਆ, ਕਹਿੰਦਾ।
ਚਲੋ।
ਯਾਰ, ਪਸੀਨਾ ਪਸੀਨਾ, ਅੱਜ ਬਹੁਤ ਬੁਰਾ ਹਾਲ ਹੈ ਨਾ। ਉਸ ਦਿਨ ਸਹੀ ਸੀਗਾ ਨਹੀਂ, ਅੱਜ ਬਹੁਤ ਜ਼ਿਆਦਾ ਨਾ ਮੀਂਹ ਕਰਕੇ, ਭੜਾਸ ਕਰਕੇ ਬਹੁਤ ਜ਼ਿਆਦਾ ਗਰਮੀ ਹੋ ਗਈ ਹੈ। ਬੁਰਾ ਹਾਲ ਹੈ ਲੋਕਾਂ ਦਾ। ਉਹ ਕਿੱਧਰ ਗਏ ਮੰਨੇ ਹੋਣੀ?
ਉਹ ਲੰਘ ਗਏ ਨੇ ਅੱਗੇ।
ਚਲੋ, ਕਿੱਧਰ ਗਏ ਨੇ?
ਪਤਾ ਨਹੀਂ।
ਚੱਲ ਆਇਆ।
ਇਹ ਪਹਿਲਾਂ ਉਹ ਲੈਣਗੇ ਫਿਰ ਤੂੰ।
ਹਾਂ, ਚੱਲ। ਕਹਿੰਦੀ ਹੱਥ ਮਿਲਾਣਾ ਉਹਦੇ ਨਾਲ, ਆਹ ਬੰਦੇ ਨਾਲ। ਜਾ ਜਾ ਮਿਲਾ, ਜਾ ਮਿਲਾ ਕੇ ਆ ਜਾ। ਚੱਲ ਆ ਜਾ। ਆ ਲੈ ਕੇ ਚਲਾਈ ਚਲਾਈ। ਚੱਲ ਚੱਲ, ਚਲੋ ਚਲੋ ਜੀ ਵਾਪਸੀ ਤੇ।